ਕੀ ਰਾਜੀਵ ਜੀ, ਤੁਹਾਡੀ ਵਾਈਫ ਆ ਨਾ, ਤੁਹਾਨੂੰ ਦਿਮਾਗ ਦੀ ਦਵਾਈਆਂ ਦਾ ਓਵਰਡੋਜ਼ ਦਿੰਦੀ ਸੀ?
ਹਾਂਜੀ, ਓਵਰ।
ਸਾਰਿਆਂ ਨਾਲੋਂ ਵੱਡੀ ਗਲਤੀ ਤੁਸੀਂ ਆਹ ਮੰਨਦੇ ਹੋ ਆਪਣੀ ਕਿ ਹੈ ਨਾ, ਤੁਸੀਂ ਆਪਣੀ ਸਾਰੀ ਪ੍ਰਾਪਰਟੀ ਆਪਣੀ ਵਾਈਫ ਦੇ ਨਾਮ ਕਰਤੀ?
ਕੀਤੀ ਜੀ, ਉਹਨੂੰ ਬਹੁਤ ਸਮਝਾਇਆ, ਪਰ ਉਹਨੇ ਆਪਣਾ ਘਰ ਤੇ ਮੇਰੇ ਬੱਚਿਆਂ ਦੀ ਲਾਈਫ ਖਰਾਬ ਕਰਤੀ।
ਜਾਨਵਰ ਨੂੰ ਵੀ ਤਰਸ ਆ ਜਾਂਦਾ ਵਾ, ਪਰ ਤੁਸੀਂ ਕਹਿ ਰਹੇ ਹੋ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੁਹਾਨੂੰ ਹਜੇ ਵੀ ਧਮਕੀਆਂ ਆਉਂਦੀਆਂ।
ਘਰੇ ਆ ਕੇ ਬੜਾ ਆਵਾ ਤਵਾ ਬੋਲ ਕੇ ਗਈ ਹੈ, ਤੋੜ ਭੰਨ ਕਰਕੇ ਗਈ ਹੈ।
ਤੇ ਜਦੋਂ ਤੁਸੀਂ ਆਹ ਚੀਜ਼ਾਂ ਆਪਣੇ ਸਹੁਰਿਆਂ ਸਾਹਮਣੇ ਰੱਖੀਆਂ ਤਾਂ ਉਹਨਾਂ ਨੇ ਉਹਨਾਂ ਦਾ ਕੀ ਰਿਐਕਸ਼ਨ ਸੀਗਾ?
ਮੇਰੀ ਗਲਤੀ ਕੀ ਸੀ? ਮੇਰੇ ਭੋਲੇ ਪਾਉਂਦਾ ਵੇ, ਮੇਰੀ ਕੁਆਲੀਫਿਕੇਸ਼ਨ ਨਾਲ ਮੈਂ ਸਾਰੇ ਵੀਰਾਂ ਨੂੰ ਇਹੀ ਰਿਕਵੈਸਟ ਕਰਦੀ, ਓਵਰ ਇੰਟਰਸਟ ਨਾ ਜਨਾਨੀਆਂ ਤੇ ਕਰਨ ਕਿ ਪ੍ਰਾਪਰਟੀ ਜੋ ਹੈਂਡ ਓਵਰ ਜਨਾਨੀਆਂ ਨੂੰ ਦੇਣਾ ਕਿ ਜਨਾਨੀਆਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਮਿਸਬਿਹੇਵ ਕਰਕੇ ਉਹਨਾਂ ਨੂੰ ਮਾਰਨ ਤੱਕ ਜਾਣ। ਬੰਦੇ ਨੂੰ ਦਬਾਇਆ ਜਾਂਦਾ, ਉਹਦੀ ਸੁਣੀ ਨਹੀਂ ਜਾਂਦੀ, ਉਹਨੂੰ ਇੱਕ ਬਸ ਕੀ ਪ੍ਰੈਸ਼ਰਾਈਜ਼ ਹੀ ਕੀਤਾ ਜਾਂਦਾ ਕਿਤੇ।
ਸਿਸਟਰ ਦਾ ਫੋਨ ਆਇਆ, ਕਹਿੰਦੇ ਵੀਰ ਜੀ ਮੇਰਾ ਬ੍ਰਦਰ ਬਹੁਤ ਪਰੇਸ਼ਾਨ ਆ।
ਕੁੜੀ ਦੀ ਅਕਸਰ ਜੇ ਕੁੜੀ ਦੀ ਗਲਤੀ ਤੇ ਕੁੜੀ ਦੀ ਗਲਤੀ ਕੱਢੋ, ਮੁੰਡੇ ਦੀ ਗਲਤੀ ਤੇ ਮੁੰਡੇ ਦੀ ਕੱਢੋ।
ਸਾਡੀ ਜਿਹੜੀ ਟੀਮ ਹੈਗੀ ਆ ਆਵਾਜ਼ ਪਾਵਰ ਵੂਮੈਨ, ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਮੁੰਡਿਆਂ ਦੇ ਨਾਲ ਅਸੀਂ ਖੜੇ ਰਹੀਏ।
ਕੀ ਕਹਿੰਦੀਆਂ, ਮੈਂ ਆਪਾਂ ਥਾਣੇ ਦੇ ਵਿੱਚ ਜਾ ਕੇ ਗੱਲ ਕਰਦੇ, ਕਹਿੰਦੇ ਮੁੰਡੇ ਦੇ ਤਾਂ ਐਕਸ਼ਨ ਲੈਣੀ ਨਹੀਂ ਸਕਦੇ, ਮੈਂ ਹਸਬੈਂਡ ਨੂੰ ਸਲੋ ਪਾਈ ਜਾਂਦੇ, ਇਹ ਕਰ ਉਹ ਕਰ, ਉਹ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਇੱਕ ਹੱਸਦਾ ਵਸਦਾ ਘਰ ਖਰਾਬ ਹੋ ਜਾਂਦਾ ਹੈ, ਇੱਕ ਬੰਦਾ ਰੋਡ ਦੇ ਉੱਤੇ ਆ ਜਾਂਦਾ।
ਨਮਸਕਾਰ ਜੀ, ਜੈ ਸ਼੍ਰੀ ਰਾਮ। ਬਹੁਤ ਬਹੁਤ ਤੁਹਾਡਾ ਸਵਾਗਤ ਆ ਸਾਡੇ ਚੈਨਲ Shahipodcast ਦੇ ਵਿੱਚ। ਅੱਜ ਦੀ ਜੋ ਅਸੀਂ ਸਟੋਰੀ ਤੁਹਾਡੇ ਸਾਹਮਣੇ ਲੈ ਕੇ ਆਏ ਆ ਕਿ ਸਾਡੇ ਕੋਲ ਇੱਕ ਵਿਕਟਮ ਆ ਜਿਹਦਾ ਨਾਮ ਹੈਗਾ ਰਾਜੀਵ ਸ਼ਰਮਾ। ਇੱਕ ਸ਼ਖਸ ਇੱਕ ਸ਼ਖਸ ਦੇ ਘਰ ਦੇ ਉਹਦਾ ਵਿਆਹ ਕਰਦੇ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਮੁੰਡਾ ਜਾਂ ਉਹਦਾ ਪਰਿਵਾਰ ਸੁਖੀ ਰਵੇ, ਪਰ ਹੁੰਦਾ ਕੀ, ਸਭ ਕੁਝ ਉਲਟਾ ਹੋ ਜਾਂਦਾ। ਇੱਕ ਆਸ਼ਕੀ ਦੇ ਚੱਕਰ ਦੇ ਵਿੱਚ, ਕਿਹਦੇ ਚੱਕਰ ਦੇ ਵਿੱਚ? ਇੱਕ ਆਸ਼ਕੀ ਦੇ ਚੱਕਰ ਦੇ ਵਿੱਚ ਉਸਦੀ ਵਾਈਫ ਆਪਣਾ ਘਰ ਵਾਲਾ ਤੇ ਆਪਣੇ ਬੱਚੇ ਦੀ ਜ਼ਿੰਦਗੀ ਤਬਾਹ ਕਰ ਦਿੰਦੀ ਆ। ਅੱਜ ਦੀ ਸਟੋਰੀ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ ਨਾ, ਇੱਕ ਸੋਹਣਾ ਸੁਨੱਖਾ ਤੇ ਗੱਭਰੂ, ਪੂਰਾ ਛੇ ਫੁੱਟ ਦਾ ਗੱਭਰੂ, ਜੋ ਕਿਸੇ ਟਾਈਮ ਚੋਟੀ ਦਾ ਬੋਡੀ ਬਿਲਡਰ ਹੁੰਦਾ ਸੀਗਾ ਨਾ, ਆਪਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦਾ ਸੀਗਾ, ਕਿੱਦਾਂ ਉਹ ਆਪਣੀ ਵਾਈਫ ਦੇ ਚੱਕਰਾਂ ਦੇ ਵਿੱਚ ਆ ਕੇ, ਚੱਕਰ ਤੁਸੀਂ ਸਮਝ ਲਓ ਕਿ ਵਾਈਫ ਉਹਦੀ ਦਾ ਕਿਸੇ ਬਾਹਰ ਕਿਸੇ ਨਾਲ ਗਲਤ ਰਿਲੇਸ਼ਨ ਸੀਗਾ, ਉਹਦੇ ਵਿੱਚ ਉਹ ਇੰਨਾ ਕੁ ਡਿਪਰੈਸ ਹੋ ਚੁੱਕਾ ਕਿ ਉਹਨੇ ਆਪਣੀ ਦਿਮਾਗੀ ਹਾਲਤ, ਆਪਣੀ ਸਿਹਤ ਸਾਰੀ ਕੁਝ ਗਵਾ ਲਈ। ਆਓ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਰਾਜੀਵ ਪਰਾਸ਼ਰ ਜੀ ਕੋਲ, ਉਹਨਾਂ ਦੀ ਜ਼ੁਬਾਨੀ ਉਹਨਾਂ ਦੀ ਸਟੋਰੀ ਸਾਰੀ ਸੁਣਦੇ ਹਾਂ ਤੇ ਆਓ ਜਾਣਦੇ ਹਾਂ ਕਿ ਉਹਨਾਂ ਦੇ ਮਨ ਦੇ ਵਿੱਚ ਕੀ ਬੈਠਾ ਹੋਇਆ, ਉਹ ਕੀ ਸਰਕਾਰ ਤੋਂ ਮੰਗ ਕਰਦੇ ਆ ਜਾਂ ਸੁਸਾਇਟੀ ਤੋਂ ਕੀ ਮੰਗ ਕਰਦੇ ਆ ਜਾਂ ਕੀ ਉਹ ਮੈਸੇਜ ਦੇ ਰਹੇ ਆ ਸਾਨੂੰ। ਆਓ ਥੋੜੀ ਕਰਾਉਂਦੇ ਹਾਂ ਗੱਲਬਾਤ ਅਸੀਂ ਰਾਜੀਵ ਪਰਾਸ਼ਰ ਜੀ। ਅੱਛਾ ਰਾਜੀਵ ਜੀ, ਦੱਸੋ ਤੁਸੀਂ ਹੈ ਨਾ, ਤੁਹਾਡੇ ਨਾਲ ਕੀ ਹੋਇਆ ਜੀ, ਥੋੜਾ ਆਪਣੀ ਲਾਈਫ ਬਾਰੇ ਜਾਂ ਜੋ ਤੁਹਾਡੇ ਨਾਲ ਹੋ ਚੁੱਕਾ ਵਾ ਦੱਸੋ ਥੋੜਾ ਜਿਹਾ।
ਗੌਰਵ ਜੀ, ਮੇਰੀ ਮੈਰਿਜ ਨੂੰ ਤਕਰੀਬਨ ਚੌਦਾਂ ਸਾਲ ਤੋਂ ਪਲੱਸ ਹੋ ਗਏ ਸੀਗੇ, ਤਿੰਨ ਬੱਚੇ ਆ ਮੇਰੇ। ਲਾਈਫ ਬੜੀ ਵਧੀਆ ਚੱਲਦੀ ਸੀਗੀ ਜੀ। ਆਪਣਾ ਘਰੇ ਕੰਮ ਸੀਗਾ ਜੀ ਹੋਜਰੀ ਦਾ, ਮੈਂ ਬੱਚੇ ਦੀ ਕੈਪ ਬਣਾਉਂਦਾ ਸੀ, ਨਾਲ ਥੋੜਾ ਬਹੁਤਾ ਪ੍ਰੋਪਰਟੀ ਦਾ ਵੀ ਸੇਲ ਪਰਚੇਜ ਕਰ ਲਈਦੀ ਸੀਗੀ।
ਓਕੇ।
ਲਾਈਫ ਬੜੀ ਵਧੀਆ ਚੱਲ ਰਹੀ ਸੀ ਜੀ। ਮੇਰੇ ਮੰਮੀ ਪਾਪਾ ਹੈ ਨਹੀਂ ਸੀ, ਬ੍ਰਦਰ ਦੀ ਵੀ ਡੈਥ ਹੋ ਗਈ ਸੀਗੀ।
ਤੇ ਐਕਚੁਅਲੀ ਮੇਰੀ ਕੁਆਲੀਫਿਕੇਸ਼ਨ ਘੱਟ ਹੋਣ ਦੇ ਕਾਰਨ ਇੱਕ ਤਾਂ ਮੈਂ ਇੱਥੋਂ ਰੋਂਗ ਹੋ ਗਿਆ ਜੀ, ਪਰ ਮਿਸਿਸ ਦੇ ਨਾਮ ਤੇ ਪ੍ਰਾਪਰਟੀ ਕਰਾ ਬੈਠਾ। ਬਾਕੀ ਮੇਰਾ ਜੋ ਬੈਂਕ ਦਾ ਸੀ ਉਹੀ ਹੈਂਡਓਵਰ ਕਰਦੇ ਸੀਗੇ। ਤੇ ਐਸੀ ਤਰ੍ਹਾਂ ਇੱਕ ਦਿਨ ਉਹਨਾਂ ਦੇ ਮੋਬਾਈਲ ਤੋਂ ਮੈਂ ਉਹਨਾਂ ਦੀ ਰਿਕਾਰਡਿੰਗ ਸੁਣ ਲਈ, ਕਿਸੇ ਮੁੰਡੇ ਨਾਲ ਗੱਲਾਂ ਕਰ ਰਹੇ ਸੀਗੇ। ਉਹਦੇ ਫਰੈਂਡ ਨੂੰ ਕਾਫੀ ਉਹ ਫੋਰਸ ਕਰ ਰਹੇ ਸੀ ਕਿ ਮੇਰੀ ਗੱਲ ਕਰਾ, ਗੱਲ ਕਰਾ। ਤੇ ਮੈਂ ਇਹ ਗੱਲ ਸੁਣਨ ਤੋਂ ਬਾਅਦ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਇਹ ਕੌਣ ਹੈ ਤੇ ਕੀ ਤੁਸੀਂ ਕਰ ਰਹੇ ਆ? ਉਹ ਕਹਿੰਦੇ ਕਿ ਇਹ ਆਰਮੀ ਦਾ ਆਰਮੀ ਜਵਾਨ ਹੈ, ਉਹਦੀ ਜੰਮੂ ਡਿਊਟੀ ਹੈ ਤੇ ਮੇਰੇ ਨਾਲ ਇਹ ਟੱਚ ਦੇ ਵਿੱਚ ਹੈਗਾ।
ਅੱਛਾ, ਉਹਨਾਂ ਨੇ ਆਪ ਸਾਰਾ ਕੁਝ ਤੁਹਾਨੂੰ ਦੱਸਤਾ ਜੀ?
ਹਾਂਜੀ।
ਓਕੇ।
ਤੇ ਫਿਰ ਮੈਂ ਜੀ ਉਹਨਾਂ ਨੂੰ ਕੀ ਕੀਤਾ, ਉਹਨਾਂ ਦੇ ਪੇਕੇ ਘਰੇ ਛੱਡਿਆ ਆ।
ਅੱਛਾ ਜੀ।
ਪੇਕੇ ਘਰੇ ਛੱਡਣ ਤੋਂ ਬਾਅਦ ਚ ਘਰੇਲੂ ਪੰਚਾਇਤ ਬੈਠੀ, ਉਹਨਾਂ ਨੇ ਕਹਿ ਦਿੱਤਾ ਕਿ ਚਲੋ ਮੈਂ ਇਹਨੂੰ ਫੇਰ ਨਹੀਂ ਮੁੜ ਕੇ ਇਹਦੇ ਟੱਚ 'ਚ ਨਹੀਂ ਜਾਊਂਗੀ ਜੀ, ਇਹ ਉਹ ਹੈ। ਤੇ ਜੋ ਸੀ ਮੈਂ ਉਹਨਾਂ ਦੇ ਘਰਦਿਆਂ ਨੂੰ ਪੂਰੀ ਗੱਲ ਸੁਣਾਈ, ਉਹਨਾਂ ਨੂੰ ਰਿਕਾਰਡਿੰਗਾਂ ਸੁਣਾਈਆਂ, ਜੋ ਜਾਣੀ ਉਹਦਾ ਸੀਗਾ ਉਹ ਸਾਰਾ ਕੁਝ ਉਹਨਾਂ ਨੂੰ ਦਿਖਾ ਦਿੱਤਾ। ਤੇ ਉਹਨਾਂ ਨੇ ਗਲਤੀਆਂ ਗੁਲਤੀਆਂ ਮੰਗੀਆਂ, ਮਾਫੀਆਂ ਮੂਫੀਆਂ ਮੰਗ ਕੇ ਉਹਨੂੰ ਭੇਜ ਦਿੱਤਾ।
ਅੱਛਾ ਜੀ।
ਤੇ ਉਹਦੇ ਬਾਅਦ ਚ ਆਏ, ਐਕਚੁਅਲੀ ਮੇਰੇ ਮੰਮੀ ਪਾਪਾ ਨਹੀਂ ਸੀਗੇ ਤੇ ਮੇਰੇ ਬ੍ਰਦਰ, ਵੱਡੇ ਬ੍ਰਦਰ ਸੀ, ਉਹਨਾਂ ਦੀ ਵੀ ਡੈਥ ਹੋ ਚੁੱਕੀ ਸੀ। ਥੋੜੇ ਦਿਨ ਬਾਅਦ ਮੇਰੇ ਚਾਚਾ ਜੀ ਪੂਰੇ ਹੋ ਗਏ, ਕਿਉਂਕਿ ਮੈਨੂੰ ਇੱਕ ਚਾਚਾ ਜੀ ਦਾ ਹੀ ਸਹਾਰਾ ਸੀਗਾ। ਚਾਚਾ ਜੀ ਦੇ ਸੰਸਕਾਰ ਤੋਂ ਬਾਅਦ 'ਚ ਤੀਜੇ ਕਿ ਚੌਥੇ ਦਿਨ ਮੇਰੀ ਅਚਾਨਕ ਤਬੀਅਤ ਖਰਾਬ ਹੋ ਜਾਂਦੀ ਹੈ। ਹਾਲਾਂਕਿ ਮੈਨੂੰ ਕੋਈ ਬ੍ਰੇਨ ਪੱਖੋਂ ਪ੍ਰੋਬਲਮ ਨਹੀਂ ਹੁੰਦੀ। ਉਹ ਮੈਨੂੰ ਡਾਕਟਰ ਸਚਦੇਵ ਦੇ ਲੈ ਜਾਂਦੇ ਆ।
ਠੀਕ ਹੈ ਜੀ।
ਉੱਥੇ ਲਿਜਾ ਕੇ ਉਹ ਮੇਰੀ ਮੈਡੀਸਿਨ ਸ਼ੁਰੂ ਕਰ ਦਿੰਦੇ ਆ। ਤੇ ਜਿਹਦੇ ਵਿੱਚ ਵੀਰ ਜੀ ਇਹ ਬਾਅਦ ਵਿੱਚ ਆਪਾਂ ਦੇਖਿਆ ਗਿਆ ਕਿ ਜਿਹੜੀ ਪਰਚੀ ਦੀ ਰਿਕਾਰਡ ਹੈ ਉਹ ਮੇਰੀ ਚਾਲੀ ਡੇਜ਼ ਚੌਦਾਂ ਦਿਨ ਦੀ ਆਈ ਹੈ ਜੀ, ਤੇ ਇਹਨਾਂ ਨੇ ਮੈਨੂੰ ਤਕਰੀਬਨ ਚਾਰ ਮਹੀਨਿਆਂ ਤੋਂ ਪਲੱਸ ਉਹ ਮੈਡੀਸਨ ਦਿੱਤੀ ਹੈ ਜੀ। ਤੇ ਇਹ ਮੈਡੀਸਨ ਦੇਣ ਦੇ ਨਾਲ ਨਾਲ ਜੀ ਇਹਨਾਂ ਨੇ ਮੈਨੂੰ ਉਹ ਉਹ ਸਲੋ ਪੋਇਜ਼ਨ ਗਲਤ ਮੈਡੀਸਨ ਦੇ ਕੇ ਮੇਰਾ ਸਰੀਰ ਇੱਕ ਸਾਈਡ ਤੋਂ ਡੈੱਡ ਕਰਤਾ ਸੀਗਾ ਜੀ।
ਅੱਛਾ, ਜਿੱਦਾਂ ਤੁਸੀਂ ਕਹਿ ਰਹੇ ਹੋ ਨਾ ਕਿ ਅਹ, ਤੁਹਾਡੀ ਵਾਈਫ ਨੇ ਤੁਹਾਡੀ ਦਿਮਾਗ ਦੀ ਦਵਾਈ ਹਨਾ ਓਵਰਡੋਜ਼ ਦੇਤੀ ਆ, ਜਾਂ ਡਾਕਟਰ ਨੇ ਜਿੰਨੇ ਲਿਖੀ ਸੀਗੀ ਇੰਨੇ ਚਿਰ ਦੇਣੀ ਆ, ਤੇ ਤੁਹਾਨੂੰ ਉਸ ਨਾਲੋਂ ਜ਼ਿਆਦਾ, ਤੁਸੀਂ ਇਸ ਚੀਜ਼ ਦਾ ਕਿੱਦਾਂ ਪਤਾ ਲੱਗਿਆ, ਤੁਹਾਨੂੰ ਕਿੱਦਾਂ ਪਤਾ ਕੀਤਾ ਇਸ ਚੀਜ਼ ਬਾਰੇ ਕਿ ਮੈਨੂੰ ਓਵਰਡੋਜ਼ ਮਿਲਦੀ ਪਈ ਆ?
ਮੈਂ ਗੁਰੂ ਜੀ ਇਸ ਤਰ੍ਹਾਂ, ਬਟ ਮੇਰੇ ਕੋਲ ਬ੍ਰੇਨ ਦੀ ਕੋਈ ਪ੍ਰੋਬਲਮ ਨਹੀਂ ਸੀ ਕਿਸੇ ਚੀਜ਼ ਦੀ। ਉਹ ਦਵਾਈ ਦੇ ਨਾਲ ਮੇਰੀ ਤਕਰੀਬਨ ਪੱਚੀ ਛੱਬੀ ਕਿਲੋ ਵਜਨ ਮੇਰਾ ਜਿਹੜਾ ਘੱਟ ਹੋ ਗਿਆ ਸੀ। ਮੈਂ ਪੂਰੀ ਤਰ੍ਹਾਂ ਯੰਗ ਸੀ, ਮਾਰਨਿੰਗ 'ਚ ਪੰਜ ਵਜੇ ਉੱਠਣਾ, ਹਾਰਡ ਵਰਕਿੰਗ ਕਰਨੀ, ਘਰੇ ਹੋਜਰੀ ਕਾਰੀਗਰ ਲੱਗੇ ਸੀ, ਮੈਂ ਆਪ ਵੀ ਹਾਰਡ ਵਰਕਿੰਗ ਕਰਦਾ ਸੀਗਾ। ਪਹਿਲਾਂ ਜਿਮ ਦਾ ਵੀ ਸ਼ੌਂਕ ਰੱਖਦੇ ਹੁੰਦੇ ਸੀ, ਫਿਜ਼ੀਕਲੀ ਤੌਰ ਤੇ ਬਿਲਕੁਲ ਫਿੱਟ ਸੀਗੇ ਜੀ, ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਸੀ। ਮੋਲ ਜੀ, ਜਿਹੜਾ ਬੰਦਾ ਫਿਜ਼ੀਕਲ ਤੌਰ ਤੇ ਫਿੱਟ ਹੋਵੇ, ਬਚਪਨ ਤੋਂ ਹੀ ਉਹ ਐਕਸਰਸਾਈਜ਼ ਦਾ ਪ੍ਰੋਪਰ ਧਿਆਨ ਰੱਖਦਾ ਹੋਵੇ, ਉਹ ਯਕਦਮ ਹੀ ਪੱਚੀ ਛੱਬੀ ਕਿਲੋ ਵਜਨ ਘਟ ਜਾਵੇ ਉਹਦੀ, ਮੀਨਸ ਕਿ ਉਹਦਾ ਫੇਸ ਇੱਕ ਨਸ਼ੇੜੀ ਦੀ ਤਰ੍ਹਾਂ ਹੋ ਜਾਵੇ, ਉਹ ਮੰਜੇ ਤੇ ਲੱਗ ਜਾਵੇ, ਉਹਦਾ ਬੋਡੀ ਰੁਕਣ ਲੱਗ ਪਵੇ। ਆਫਟਰ ਦੇਖਣ ਵਾਲਾ ਤਾਂ ਕਹਿੰਦਾ ਤੂੰ ਨਸ਼ੇ ਕਰਦਾ।
ਹੂੰ।
ਇਸ ਤਰ੍ਹਾਂ ਹੀ ਮੇਰੇ ਇੱਕ ਕਜ਼ਨ ਆਏ, ਉਹਨਾਂ ਨੇ ਮੈਨੂੰ ਕੁਐਸਚਨ ਕੀਤਾ, ਕਹਿੰਦੇ ਰਜੀਵ ਤੂੰ ਕੀ ਨਸ਼ਾ ਕਰ ਰਿਹਾ? ਮੈਂ ਉਹਨਾਂ ਨੂੰ ਸਾਰਾ ਮੈਟਰ ਦੱਸਿਆ, ਮੈਂ ਕਿਹਾ ਇਸ ਤਰ੍ਹਾਂ ਮੈਟਰ ਹੋਇਆ ਸੀਗਾ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਮੈਡੀਸਨ ਬੰਦ ਕਰ ਦੇ। ਮੈਂ ਤਿੰਨ ਦਿਨ ਮੈਡੀਸਨ ਬੰਦ ਕੀਤੀ ਜੀ, ਮੈਨੂੰ ਸੁਰਤ ਨਹੀਂ ਰਹੀ। ਚੌਥੇ ਦਿਨ ਵੀ ਮੈਂ ਜਿਸ ਟਾਈਮ ਇਹਨਾਂ ਨੇ ਮੈਡੀਸਨ ਦਿੱਤੀ, ਮੈਨੂੰ ਮੈਡੀਸਨ ਦੇਣੀ ਇਹਨਾਂ ਨੇ, ਮੈਂ ਬੈੱਡ ਥੱਲੇ ਸੁੱਟ ਦੇਣੀ ਜਾਂ ਵਾਸ਼ਰੂਮ 'ਚ ਸਿੱਟ ਦੇਣੀ। ਚੌਥੇ ਦਿਨ ਮੈਡੀਸਨ ਦੇਣ ਤੋਂ ਬਾਅਦ 'ਚ ਜੀ ਤੇਰਾਂ ਅਪ੍ਰੈਲ ਵਿਸਾਖੀ ਵਾਲਾ ਦਿਨ ਸੀ, ਤੇ ਇਹ ਮੈਨੂੰ ਮੈਡੀਸਨ ਦੇਣ ਤੋਂ ਬਾਅਦ ਅੱਧਾ ਪੌਣਾ ਘੰਟਾ ਬਾਅਦ ਇਹਨਾਂ ਨੇ ਫਿਰ ਡਰਾਮੇਬਾਜ਼ੀ ਸ਼ੁਰੂ ਕੀਤੀ ਤੇ ਆਪਾਂ ਗੁਰੂ ਘਰ ਚੱਲਦੇ ਆਂ, ਤੁਸੀਂ ਲੰਗਰ ਦਾ ਪ੍ਰਸ਼ਾਦ ਛਕ ਲਓ ਜੀ, ਮੀਨਸ ਕੀ ਇਗਨੋਰ ਕਰਨਾ ਸ਼ੁਰੂ ਕੀਤਾ ਮੈਨੂੰ।
ਅੱਛਾ ਜੀ। ਹੂੰ।
ਤੇ ਉਹ ਫਿਰ ਜਿਸ ਟਾਈਮ ਮੈਂ ਦੇਖਿਆ ਇਹਨਾਂ ਦੀ ਮੈਡੀਸਨ ਲੈ ਲਈ ਹੈ, ਇਹਨਾਂ ਨੂੰ ਅਸਰ ਹੋ ਗਿਆ, ਤੇ ਮੈਂ ਇਹਨਾਂ ਨੂੰ ਦੇਖਿਆ ਉਹ ਮੁੰਡੇ ਨਾਲ ਗੱਲ ਕਰ ਰਹੇ ਸੀਗੇ, ਇਹ ਮੁੰਡੇ ਨੂੰ ਉਹਨੂੰ ਕਹਿ ਰਹੇ ਸੀ ਕਿ ਫਲਾਨਾ ਜੀ ਢਮਕਾਨਾ ਜੇ ਉਹ। ਫਿਰ ਮੈਂ ਇਹਨਾਂ ਦਾ ਫੋਨ ਚੱਲਦੇ ਚੱਲਦੇ ਫੜ ਲਿਆ। ਫਿਰ ਮੈਂ ਇਹਨਾਂ ਨੂੰ ਕਿਹਾ ਹੁਣ ਤੁਸੀਂ ਤਾਂ ਫੇਰ ਉਹਦੇ ਟੱਚ ਦੇ ਵਿੱਚ ਆ। ਇਹ ਕਹਿੰਦੇ ਜੀ ਇਹ ਤਾਂ ਆਪਣੇ ਭੈਣਾਂ ਭਰਾਵਾਂ ਨਾਲ ਕਿਸੇ ਨਾਲ ਗੱਲ ਕੀਤੀ, ਮੈਂ ਸੁਸਾਈਡ ਕਰ ਲੈਣੀ ਹੈ।
ਅੱਛਾ, ਤੁਹਾਨੂੰ ਇੱਕ ਤਾਂ ਪਹਿਲਾਂ ਨਾ ਜਿੱਦਾਂ ਤੁਹਾਨੂੰ ਦਵਾਈ ਦੇਤੀ ਹੈ ਨਾ, ਤੁਸੀਂ ਭੁਲੇਖੇ ਨਾਲ ਦਵਾਈ ਨਹੀਂ ਖਾਧੀ ਹਨਾ, ਜਾਣਬੁੱਝ ਕੇ ਦਵਾਈ ਨਹੀਂ ਖਾਧੀ, ਤੇ ਤੁਹਾਡੀ ਵਾਈਫ ਨੂੰ ਲੱਗਿਆ ਕਿ ਇਹਨਾਂ ਨੇ ਹੁਣ ਦਵਾਈ ਖਾ ਲਈ ਆ ਤੇ ਆ ਤਾਂ ਮਤਲਬ ਸੁੱਤਾ ਹੋਇਆ ਨੂੰ ਕੋਈ ਹੋਸ਼ ਨਹੀਂ, ਤੇ ਉਹ ਆਪਣੇ ਹਨਾ ਆਸ਼ਿਕ ਨਾਲ ਗੱਲ ਕਰਨ ਲੱਗ ਗਏ ਹਨਾ।
ਜੀ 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 ਹਾਂਜੀ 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 ਆਸ਼ਕ ਨਾਲ ਗੱਲ ਕਰਨ ਲੱਗ ਪਏ
ਤੇ ਇੱਕ ਤਾਂ ਉਹ ਆਪਣੇ ਆਸ਼ਿਕ ਨਾਲ ਗੱਲ ਕਰਨ ਲੱਗ ਗਏ, ਇੱਕ ਤੁਸੀਂ ਉਹਨਾਂ ਨੂੰ ਫੜ ਲਿਆ ਨਾ, ਤੇ ਉੱਪਰੋਂ ਉਲਟਾ ਤੁਹਾਨੂੰ ਹੀ ਧਮਕੀ ਦੇਣ ਲੱਗ ਗਏ ਕਿ ਮੈਂ ਸੁਸਾਈਡ ਕਰ ਲੈਣਾ ਵਾ ਜੇ ਕੁਝ ਕੀਤਾ।
ਜੀ।
ਆ ਆ ਗੱਲ ਕਹਿ ਰਹੇ ਹੋ?
ਹਾਂਜੀ ਹਾਂਜੀ ਜੀ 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 ਕਹਿੰਦੇ ਜੇ ਤੁਸੀਂ ਹੁਣ ਆਪਣੇ ਭੈਣ ਭਰਾਵਾਂ ਨੂੰ ਦੱਸਿਆ ਨਾ ਕਿ ਮੈਂ ਸੁਸਾਈਡ ਕਰ ਲੈਣੀ ਹੈ, ਮੈਂ ਉਲਟ ਤੁਹਾਨੂੰ ਹੀ ਫਸਾ ਦੇਣਾ ਮੈਂ।
ਦੱਸੋ ਇਸ ਬਾਰੇ ਕੀ ਤੁਹਾਨੂੰ ਧਮਕੀ ਦਿੱਤੀ? ਅੱਛਾ। ਹੂੰ।
ਤੇ ਮੈਂ ਜੋ ਰਿਅਲਟੀ ਹੈ, ਮੈਂ ਕਿ ਉਹਨੂੰ ਮਤਲਬ ਇੱਕ ਮੌਕਾ ਬਚਾਇਆ ਗੌਰਵ ਜੀ।
ਅੱਛਾ ਜੀ।
ਤੇ ਉਸ ਟਾਈਮ ਮੀਨਸ ਕਿ ਮੈਂ ਪੂਰਾ ਸਰੀਰ ਨਹੀਂ, ਬ੍ਰੇਨ ਵਰਕ ਨਹੀਂ, ਚਲੋ ਫਿਰ ਵੀ ਮੈਂ ਮੌਕਾ ਬਚਾਇਆ। ਮੈਂ ਕਿਹਾ ਤੁਸੀਂ ਇਸ ਤਰ੍ਹਾਂ ਕਰੋ ਵੀ ਇਹ ਲਾਸਟ ਗਲਤੀ ਹੈ, ਹੁਣ ਮੁੜ ਕੇ ਤੁਸੀਂ ਇਸ ਤਰ੍ਹਾਂ ਦਾ ਕਦਮ ਨਾ ਚੱਕਿਓ। ਤੇ ਫਿਰ ਮੈਂ ਗੌਰਵ ਜੀ ਉਹਨਾਂ ਕੋਲੋਂ ਫੋਨ ਲੈ ਕੇ ਉਹਨਾਂ ਨੂੰ ਕਿਚਨ ਤੱਕ ਭੇਜਤਾ। ਫਿਰ ਮੈਂ ਉਹ ਫੋਨ ਸੁੱਚ ਬੰਦ ਕਰਕੇ ਬੈੱਡ ਥੱਲੇ ਸਿੱਟਤਾ। ਥੋੜੇ ਦਿਨ ਬਾਅਦ ਮੈਂ ਆਪਦੇ ਰਿਸ਼ਤੇਦਾਰ ਵੀ ਇਕੱਠੇ ਕੀਤੇ, ਇਹਦੇ ਰਿਸ਼ਤੇਦਾਰ ਵੀ ਇਕੱਠੇ ਕੀਤੇ, ਤੇ ਇਹਨਾਂ ਨੂੰ ਦੱਸਿਆ, ਮੈਂ ਕਿਹਾ ਜੀ ਆਹ ਸਾਗਰ ਨਾਮ ਦਾ ਮੁੰਡਾ ਹੈ, ਇੰਨੀ ਵਾਰ ਇਹਨੂੰ ਫੋਨ ਕੀਤੀ ਆ। ਤੇ ਫਿਰ ਸਾਡੀ ਸਿਸਟਰ ਨੇ ਜੀ ਉਹਨਾਂ ਮੁੰਡੇ ਨਾਲ ਗੱਲ ਕੀਤੀ। ਇਹ ਕਹਿੰਦੇ ਤੁਸੀਂ ਆਪਣੇ ਕੋਲੋਂ ਇਲਜ਼ਾਮ ਲਾਓ।
ਅੱਛਾ ਜੀ।
ਉਹਨੇ ਮੁੰਡੇ ਨੇ ਦੱਸਿਆ, ਕਹਿੰਦਾ ਜੀ ਇਹ ਮੇਰੇ ਟੱਚ ਦੇ ਵਿੱਚ ਕਾਫੀ ਹੈ, ਮੈਂ ਤੋਂ ਫੋਨ ਖੋਹ ਲਿਆ ਸੀਗਾ ਜੀ, ਇਹ ਕਦੀ ਸਬਜ਼ੀ ਵਾਲੇ ਤੋਂ ਕਦੀ ਕਿਸੇ ਤੋਂ ਫੋਨ, ਉਹ ਆਪਣੇ ਮੁੰਡਾ ਮੂੰਹੋਂ ਕਹਿ ਰਿਹਾ ਹੈ। ਤਾਂ ਗੁਰੂ ਜੀ ਉਹ ਮੁੰਡਾ ਵੀ ਰੋਂਗ, ਕਿਉਂਕਿ ਪਹਿਲਾਂ ਵੀ ਮੈਂ ਉਹਨੂੰ ਜਦੋਂ ਇਹ ਫੋਨ ਕਰਦੀ ਸੀ ਨਾ, ਪਹਿਲਾਂ ਵੀ ਮੈਂ ਉਹਨੂੰ ਕਿਹਾ ਸੀ, ਉਦੋਂ ਵੀ ਉਹ ਮੇਰੇ ਤੇ ਮੇਰੇ ਤੇ ਪ੍ਰੈਸ਼ਰਾਈਜ਼ ਹੋ ਗਿਆ ਸੀ। ਉਹ ਕਹਿੰਦਾ ਕਿ ਜੇ ਆ ਉਹ ਆ ਫਲਾਨਾ ਢਮਕਾਨਾ। ਇਹਨਾਂ ਦੀ ਮਿਲੀ ਭਗਤ ਸੀ, ਇਹਨਾਂ ਦੋਨਾਂ ਜਾਣਿਆਂ ਨੇ ਮੈਨੂੰ ਸਲੋ ਪੋਇਜ਼ਨ ਦੇ ਕੇ ਮਿਲੀ ਭਗਤ। ਮੇਨ ਮੁੱਦਾ ਇਹ ਸੀ ਕਿ ਮੈਂ ਇੱਕ ਤਾਂ ਮੇਰੀ ਕੁਆਲੀਫਿਕੇਸ਼ਨ ਵੀਕ ਸੀ, ਇੱਕ ਮੈਂ ਓਵਰ ਇੰਟਰਸਟ ਕਰ ਬੈਠਾ ਇੱਥੇ, ਆਪਦੀ ਪ੍ਰਾਪਰਟੀ ਵੀ ਇਹਦੇ ਨਾਂ ਤੇ ਕਰਾ ਬੈਠਾ, ਮੇਰਾ ਜੋ ਬੈਂਕ ਬੈਲੈਂਸ ਸੀ ਉਹ ਵੀ ਇਹਦੇ ਨਾਂ ਤੇ ਸੀਗਾ।
ਹੂੰ।
ਸੋ ਮੈਂ ਸਾਰੇ ਵੀਰਾਂ ਨੂੰ ਇੱਕ ਬਾਈ ਰਿਕੁਐਸਟ ਬੇਨਤੀ ਕਰਦਾ ਕਿ ਪਲੀਜ਼ ਤੁਸੀਂ ਆਪਣੀ ਮਿਸਿਸ ਤੇ ਇੰਨਾ ਇੰਟਰਸਟ ਨਾ ਕਰੋ।
ਤੁਸੀਂ ਆਪਦੀਆਂ ਪ੍ਰੋਪਰਟੀਆਂ ਹੋਰ ਉਹਨਾਂ ਦੇ ਨਾਮ ਤੇ ਲਗਾ ਦਿੰਦੇ ਹੋ, ਕਿ ਤੁਹਾਡੇ ਨਾਲ ਮਿਸਬਿਹੇਵ ਕਰਦੀਆਂ, ਬਟ ਜਿਸ ਟਾਈਮ ਤੁਹਾਨੂੰ ਪਤਾ ਲੱਗ ਜਾਂਦਾ ਉਸ ਟਾਈਮ ਤੁਹਾਨੂੰ ਮਾਰਨ ਦੀ ਸਾਜ਼ਿਸ਼ ਦਿੱਤੀ ਜਾਂਦੀ, ਕਿਉਂਕਿ ਵੀਰ ਜੀ ਸਾਡੀ ਸੁਣਵਾਈ ਨਹੀਂ ਹੁੰਦੀ। ਇੱਕ ਬੰਦਾ ਥਾਣੇ ਜਾ ਕੇ ਕਹਿੰਦਾ, ਰਿਕਵੈਸਟ ਕਰਦਾ ਕਿ ਭੈਣ ਜੀ ਦੇਖੋ ਜਿਹੜੀ ਮੇਰੀ ਪ੍ਰੋਪਰਟੀ ਸੀ ਮੈਂ ਇਹਨਾਂ ਦੇ ਨਾਮ ਤੇ ਕਰਾ ਚੁੱਕਾ ਮੈਂ, ਉੱਥੇ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਜਾਂਦੀ, ਬਟ ਉਹਨੂੰ ਕਿਹਾ ਜਾਂਦਾ ਕਿ ਪੱਚੀ ਲੱਖ ਰੁਪਈਆ ਤੂੰ ਹੋਰ ਇੱਥੇ ਔਨ the support ਰੱਖ ਜਾਂ ਇਹਨੂੰ ਲੈ ਕੇ ਜਾ। ਉੱਥੇ ਬੰਦਾ ਕੀ ਕਰ ਲੂ ਵੀਰ ਜੀ?
ਰਾਜੀਵ ਜੀ, ਤੁਸੀਂ ਦੱਸਿਆ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਹਨਾ ਕਿ ਇੱਕ ਤਾਂ ਕਹ ਲਓ ਕਿ ਜਾਨਵਰ ਨੂੰ ਵੀ ਤਰਸ ਆ ਜਾਂਦਾ ਵਾ, ਪਰ ਤੁਸੀਂ ਕਹਿ ਰਹੇ ਹੋ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੁਹਾਨੂੰ ਹਜੇ ਵੀ ਧਮਕੀਆਂ ਆਉਂਦੀਆਂ ਵਾ।
ਤੇ ਇਹਦੇ ਦੇ ਤਾਏ ਦੀ ਦਾ ਬੇਟਾ ਉਹ ਮੈਨੂੰ ਧਮਕਾਉਂਦੀ ਹੈ, ਤੇ ਇਹ ਵੀ ਕੱਲ ਜੀ ਮੇਰੇ ਘਰੇ ਆ ਕੇ ਗਈ ਹੈ, ਘਰੇ ਆ ਕੇ ਬੜਾ ਆਵਾ ਤਵਾ ਬੋਲ ਕੇ ਗਈ ਹੈ, ਤੋੜ ਭੰਨ ਕਰਕੇ ਗਈ ਹੈ, ਉਹਦੀ ਵੀ ਮੇਰੇ ਕੋਲ ਰਿਕਾਰਡਿੰਗ ਪਈ ਹੈ ਜੀ।
ਜਿਹੜੀ ਤੁਸੀਂ ਹਨਾ ਪ੍ਰਸ਼ਾਸਨ ਕੋਲ ਵੀ ਜਾ ਆਏ ਹੋ ਨਾ, ਵੂਮਨ ਸੈੱਲ ਵੀ ਜਾ ਆਏ ਹੋ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੁਸੀਂ ਦੱਸ ਰਹੇ ਹੋ ਕਿ ਨਾ ਤੁਹਾਡੀ ਵਾਈਫ ਅੱਜ ਦੀ ਡੇਟ ਅੱਜ ਦੀ ਡੇਟ ਦੇ ਵਿੱਚ ਵੀ, ਜਦੋਂ ਅੱਜ ਆਪਾਂ ਪੋਡਕਾਸਟ ਸ਼ੂਟ ਕਰ ਰਹੇ ਹਾਂ, ਇਸ ਤੋਂ ਪਹਿਲਾਂ ਤੁਸੀਂ ਗੱਲ ਮੈਨੂੰ ਦੱਸੀ ਕਿ ਮੇਰੀ ਵਾਈਫ ਹੁਣੇ ਮੇਰੇ ਘਰੇ ਹੋ ਕੇ ਗਈ ਆ, ਘਰੇ ਆ ਕੇ ਨਾ ਤੁਹਾਨੂੰ ਹਨਾ ਤੋੜ ਫੋੜ ਕਰਕੇ ਗਈ ਆ ਤੇ ਹੋਰ ਤੁਹਾਡੀ ਨਾ ਘਰੇ ਜੋ ਵੀ ਬੱਚੇ ਸੀ ਉਹਨਾਂ ਨੂੰ ਬੁਰਾ ਭਲਾ ਕਹਿ ਕੇ ਗਈ ਆ, ਠੀਕ ਆ। ਤੇ ਮੈਂ ਤਾਂ ਇਹੀ ਕਹਿਣਾ ਕਿ ਤੁਸੀਂ ਇਸ ਚੀਜ਼ ਬਾਰੇ ਕੀ ਕਹਿੰਦੇ ਹੋ ਕਿ ਇੰਨਾ ਕਿੰਨਾ ਹੌਸਲਾ ਖੁੱਲ ਚੁੱਕਾ ਵਾ ਕਿ ਕੇਸ ਚੱਲਣ ਦੇ ਬਾਵਜੂਦ ਵੀ ਜਾਂ ਤੁਸੀਂ ਦਰਖਾਸਤ ਦਿੱਤੀ ਉਹਦੇ ਬਾਵਜੂਦ ਵੀ ਉਹ ਤੁਹਾਡੇ ਘਰੇ ਆ ਰਹੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੌਰਵ ਜੀ, ਇਹੀ ਤਾਂ ਮੈਂ ਸਰਕਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਮੈਂ ਕਿ ਇਸ ਚੀਜ਼ ਦੇ ਉੱਤੇ ਤੁਸੀਂ ਕੋਈ ਐਕਸ਼ਨ ਲਓ, ਬਟ ਜੇ ਮੇਰਾ ਕੋਰਟ ਕੇਸ ਚੱਲਦਾ ਫਿਰ ਤਾਂ ਉਹਦਾ ਆਉਣ ਦਾ ਕੋਈ ਰੀਜ਼ਨ ਨਹੀਂ। ਬਾਈ ਦੇ ਵੀ ਮੈਂ ਉਹਦੇ ਘਰੇ ਜਾਂਦਾ ਤਾਂ ਮੇਰੇ ਤੇ ਵੀਹ ਪਰਚੇ ਕਰ ਦੇਣੇ। ਉਹ ਮੇਰੇ ਘਰੇ ਆਂਦੀ ਹੈ, ਮੇਰੇ ਬ੍ਰਦਰ ਦੇ ਬੱਚਿਆਂ ਨੂੰ ਤੰਗ ਕਰਦੀ ਹੈ, ਮੇਰੇ ਨਾਲ ਕੁੱਟਮਾਰ ਕਰਦੀ, ਤੋੜ ਭੰਨ ਕਰਦੀ ਹੈ, ਮੁਹੱਲੇ ਦੇ ਵਿੱਚ ਮੈਨੂੰ ਜਲੀਲਤਾ ਕਰਦੀ ਹੈ। ਉਸ ਚੀਜ਼ ਤੇ ਸਰਕਾਰ ਕੋਈ ਐਕਸ਼ਨ ਨਹੀਂ ਲੈਂਦੀ।
ਹੁਣ ਜੋ ਅੱਜ ਦੀ ਡੇਟ ਆ ਨਾ, ਅੱਜ ਦੀ ਡੇਟ ਦੇ ਵਿੱਚ ਉਹ ਤੁਹਾਡੇ ਘਰੇ ਆਏ ਸੀਗੇ, ਤੁਹਾਡੇ ਕੋਲ ਇਸ ਚੀਜ਼ ਦਾ ਕੋਈ ਸਬੂਤ ਹੈਗਾ, ਰਿਕਾਰਡਿੰਗ ਹੈਗੀ ਹੈ?
ਹਾਂਜੀ, ਇਸ ਚੀਜ਼ ਦੀ ਮੇਰੇ ਤੋਂ ਰਿਕਾਰਡਿੰਗ ਹੈਗੀ ਹੈ ਜੀ।
ਤੇ ਕੀ ਸੀਸੀਟੀਵੀ ਕੈਮਰੇ ਰਿਕਾਰਡਿੰਗ ਆ ਤੁਸੀਂ ਆਪ ਕੀਤੀ ਆ?
ਮੋਬਾਈਲ ਦੇ ਨਾਲ ਜਿਸ ਟਾਈਮ ਘਰੇ ਆ ਕੇ ਗਾਲਾਂ ਕੱਢਦੀ ਸੀਗੀ, ਬੱਚਿਆਂ ਨੇ ਮੋਬਾਈਲ 'ਚ ਰਿਕਾਰਡਿੰਗ ਕੀਤੀ ਹੈ।
ਜਿੱਦਾਂ ਤੁਸੀਂ ਮੇਰੇ ਕੋਲ ਨਾ ਆਏ ਸੀਗੇ ਤੇ ਤੁਸੀਂ ਮੇਰੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਸੀਗੀ ਉਹਦੇ ਵਿੱਚ ਤੁਹਾਡੀ ਗੁੜੀਆ ਨਾ, ਤੁਹਾਡੀ ਗੁੜੀਆ ਖੁਦ ਆਪਣੀ ਮਾਤਾ ਨੂੰ ਕਹਿ ਰਹੀ ਸੀ ਕਿ ਪਾਪਾ ਤੁਹਾਨੂੰ ਇੰਨਾ ਪਿਆਰ ਕਰ ਰਹੇ ਆ ਤੇ ਤੁਸੀਂ ਵਾਪਸ ਆ ਜਾਓ ਹਨਾ।
ਜੀ, ਹਾਂਜੀ,
ਉਹ ਗੁੜੀਆ ਤੇ ਕੀ ਬੀਤਦੀ ਹੋਊਗੀ, ਤੁਸੀਂ ਇਸ ਬਾਰੇ ਦੱਸੋ ਕੁਝ ਜੀ।
ਇਦਾਂ ਕਰੀ ਗਏ, ਇੱਕ ਤੇਰਾਂ ਚੌਦਾਂ ਸਾਲ ਦੀ ਬੇਟੀ ਹੈ, ਉਹ ਆਪਣੀ ਮਾਂ ਨੂੰ ਕਹਿ ਰਹੀ ਹੈ ਕਿ ਮੰਮਾ ਪਾਪਾ ਤੁਹਾਨੂੰ ਇੰਨਾ ਪਿਆਰ ਕਰਦੇ, ਤੁਸੀਂ ਗਲਤ ਮੁੰਡਿਆਂ ਨੂੰ ਕਿਉਂ ਫੋਨ ਕਰਦੇ ਹੋ? ਉਸ ਚੀਜ਼ ਦੀ ਵੀ ਇੱਕ ਔਰਤ ਨੂੰ ਸ਼ਰਮ ਨਹੀਂ ਆਉਂਦੀ ਕਿ ਉਹਦਾ ਬ੍ਰਦਰ ਵੀ ਸਭ ਕੁਝ ਦੇਖਣ ਦੇ ਬਾਵਜੂਦ ਕਹਿੰਦਾ ਕਿ ਤੂੰ ਫੋਨ ਹੀ ਭੰਨ ਦੇ। ਤੇ ਵੀਰ ਜੀ, ਆਪਾਂ ਸਮਾਜ ਦੇ ਵਿੱਚ ਆਉਣ ਵਾਲੇ ਬੱਚੇ ਨੂੰ ਕੀ ਚੰਗੀ ਸੇਧ ਦੇਵਾਂਗੇ ਜਦ ਇੱਕ ਮਾਂ ਹੀ ਕਹਿ ਰਹੀ ਹੈ ਕਿ ਬੱਚੀ ਨੂੰ, ਇੱਕ ਬੇਟੀ ਮਾਂ ਨੂੰ ਕੁਐਸਚਨ ਕਰ ਰਹੀ ਹੈ ਕਿ ਮੰਮੀ ਤੁਸੀਂ ਕਿਉਂ ਇਸ ਤਰ੍ਹਾਂ ਦੀਆਂ ਗਲਤੀਆਂ ਕਰਦੇ ਹੋ?
ਜਿੱਦਾਂ ਰਾਜੀਵ ਜੀ ਤੁਸੀਂ ਹੈ ਨਾ ਦੱਸ ਰਹੇ ਹੋ ਕਿ ਹੈ ਨਾ ਕਿ ਤੁਹਾਡਾ ਘਰ ਇੱਕ ਮੁੰਡੇ ਕਰਕੇ ਖਰਾਬ ਹੋ ਗਿਆ, ਜਿਹਦਾ ਤੁਸੀਂ ਕਿ ਜਿੱਥੇ ਵੀ ਉਹ ਹੈਗੇ ਆ, ਤੁਸੀਂ ਕੀ ਚਾਹੁੰਦੇ ਹੋ, ਉਹ ਮੁੰਡੇ ਤੇ ਕੀ ਕਾਰਵਾਈ ਕੀਤੀ ਜਾਵੇ ਜੀ?
ਵੀ ਐਕਸ਼ਨ ਲੈਣਾ ਚਾਹੀਦਾ। ਸਰਕਾਰਾਂ ਕੀ ਕਹਿੰਦੀਆਂ, ਮੈਂ ਆਪਾਂ ਥਾਣੇ ਦੇ ਵਿੱਚ ਜਾ ਕੇ ਗੱਲ ਕਰਦੇ, ਕਹਿੰਦੇ ਮੁੰਡੇ ਤੇ ਤਾਂ ਐਕਸ਼ਨ ਲੈਣੀ ਨਹੀਂ ਸਕਦੇ ਕੋਈ ਵੀ, ਮੀਨਸ ਕਿ ਰਿਲੇਸ਼ਨ 'ਚ ਰਹਿ ਸਕਦੇ। ਦੇਖੋ ਜੀ ਕਿ ਇਸ ਮੈਟਰ ਦੇ ਵਿੱਚ ਉਹ ਵੀ ਤਾਂ ਬਰਾਬਰ ਦਾ ਇਨਵੋਲਵ ਹੈ। ਇਹ ਤਾਂ ਹੈ ਨਹੀਂ ਕਿ ਉਹ ਇੱਕ ਬੱਚਾ, ਉਹ ਜੋਬ ਕਰ ਰਿਹਾ ਵਾ, ਉਹ ਵੀ ਸਿੰਸੀਅਰ, ਉਹਨੂੰ ਵੀ ਪਤਾ ਕਿ ਇੱਕ ਤਿੰਨ ਬੱਚਿਆਂ ਵਾਲੀ ਮਾਂ ਮੈਂ, ਤਿੰਨ ਬੱਚੇ ਇਹਦੇ, ਮੈਂ ਇਹਦਾ ਘਰ ਕਿਉਂ ਖਰਾਬ ਕਰਾਂ, ਕਿਉਂ ਉਹਨੂੰ ਮੈਂ ਮਿਸਗਾਈਡ ਕਰਾਂ, ਕਿਉਂ ਮੈਂ ਉਹਨੂੰ ਕਹਾਂ ਕਿ ਤੂੰ ਆਪਣੇ ਹਸਬੈਂਡ ਨੂੰ ਸਲੋ ਪੋਇਜ਼ਨ ਦੇ, ਜੇ ਕਰ, ਉਹ ਕਰ। ਉਹ ਬਰਾਬਰ ਦਾ ਇਨਵੋਲਵ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ ਉਹ ਐਕਸ਼ਨ ਲਿਆ ਜਾਵੇ ਕਿ ਆਉਣ ਵਾਲੇ ਸਮਾਜ ਨੂੰ ਇੱਕ ਚੰਗੀ ਸੇਧ ਦਿੱਤੀ ਜਾਵੇ, ਨਾ ਕਿ ਇਹਨਾਂ ਦੀ will power ਵਧਾਈ ਜਾਵੇ।
ਤੇ ਤੁਸੀਂ ਗੱਲ ਦੱਸੀ ਸੀਗੀ ਕਿ ਅਹ, ਹਨਾ ਕਿ ਇੰਨਾ ਕੁਝ ਹੋਣ ਤੋਂ ਬਾਅਦ ਵੀ ਜਿਹੜੀ ਉਹਨਾਂ ਦੀ ਪੰਚਾਇਤ ਸੀਗੀ, ਕਿਹੜੀ ਕਿਹੜੀ ਜਗ੍ਹਾ ਸੀ ਉਹਨਾਂ ਦੀ? ਹਾਂਜੀ।
ਉਹਦਾ ਪਤਾ ਲੱਗ ਗਿਆ ਸੀ ਨਾ ਬਾਅਦ ਵਿੱਚ, ਫਿਰ ਮੈਂ ਗੱਲ ਕਰਦੀ ਫੜ ਲਈ ਸੀ ਸਲੋ ਪੁਆਇਜ਼ਨ ਦੇਣ ਤੋਂ ਬਾਅਦ।
ਅੱਛਾ ਜੀ।
ਫਿਰ ਉਹਨਾਂ ਨੇ ਉੱਥੇ ਮੈਨੂੰ ਵੂਮੈਨ ਸੈੱਲ ਦੇ ਵਿੱਚ ਸੱਦਿਆ ਸੀਗਾ ਤੇ ਅਸੀਂ ਵੂਮੈਨ ਸੈੱਲ ਦੇ ਵਿੱਚ ਗਏ ਸੀ।
ਅੱਛਾ ਜੀ।
ਉਹਨਾਂ ਨੂੰ ਮੈਂ ਜਾ ਕੇ ਕਿਹਾ ਕਿ ਇਦਾਂ ਮੇਰੇ ਕੋਲ ਇਹਦਾ ਮਿਰਲ ਹੈਗਾ ਜੀ, ਮੀਨਸ ਕਿ ਮੁੰਡਿਆਂ ਨਾਲ ਗੱਲਾਂ ਕਰਦੀ ਹੈ, ਮੈਨੂੰ ਸਲੋ ਪੁਆਇਜ਼ਨ ਦਿੱਤੀ ਗਈ ਹੈ। ਤੇ ਜਿਵੇਂ ਉਹ ਉਹਨਾਂ ਨੇ ਮੇਰੀ ਗੱਲ ਨੂੰ ਸੀਰੀਅਸ ਨਹੀਂ ਲਿਆ, ਉਹਨਾਂ ਨੇ ਮੀਨਸ ਕਿ ਮੈਨੂੰ ਵੀ ਇੱਕ ਪ੍ਰੈਸ਼ਰਾਈਜ਼ ਕਰਕੇ ਜਾਂ ਜਿਵੇਂ ਉਹਨਾਂ ਨੇ ਕਿਹਾ ਕਿ ਚਲੋ ਆਪਾਂ ਇੱਕ ਘਰ ਵਸਾ ਦਿੰਦੇ ਹਾਂ ਬੱਚਿਆਂ ਕਰਕੇ ਉਹਨਾਂ ਨੂੰ, ਬਟ ਉੱਥੇ ਫਿਰ ਰਿਟਨ ਦੇ ਵਿੱਚ ਉਹਨਾਂ ਨੇ ਦਿੱਤਾ ਜੀ। ਮੈਂ ਕਿਹਾ ਕਿ ਮੁੰਡੇ ਨੂੰ ਫੋਨ ਨਹੀਂ ਕਰੂਗੀ, ਕਹਿੰਦੇ ਲੜਕੀ ਨੂੰ ਫੋਨ ਨਹੀਂ ਦਿੱਤਾ ਜਾਊਗਾ, ਮੁੰਡੇ ਦੇ ਟੱਚ 'ਚ ਨਹੀਂ ਰਹੂਗੀ। ਤੇ ਇਹਨਾਂ ਨੇ ਗੌਰਵ ਜੀ ਜਦੋਂ ਮੇਰੇ ਤੇ ਅਟੈਕ ਕਰਾਇਆ, ਉਹ ਤੋਂ ਦੋ ਦਿਨ ਪਹਿਲਾਂ ਜੋ ਘਰੇ ਥੋੜਾ ਬਹੁਤਾ ਪੈਸਾ ਸੀਗਾ, ਜੋ ਇਹਨਾਂ ਨੇ ਗਹਿਣੇ ਪਾਏ ਹੋਏ ਸੀਗੇ, ਉਹ ਲੈ ਕੇ ਮੁੰਡੇ ਦੇ ਘਰੇ ਚਲੇ ਗਏ। ਉਹਨਾਂ ਨੇ ਵੀ ਅੱਗੋਂ ਐਕਸੈਪਟ ਨਹੀਂ ਕੀਤਾ, ਫੇਰ ਇੱਥੇ ਆ ਗਏ। ਉੱਥੋਂ ਆਉਣ ਦੇ ਬਾਵਜੂਦ ਵੀ ਫੇਰ ਦੇਖੋ ਜੋ ਰਿਐਲਿਟੀ ਹੈ, ਕੋਈ ਵੀ ਹੋਵੇ ਮੇਰੀ ਜਗ੍ਹਾ ਮਾਫ ਕਰਨਾ ਕੋਈ ਵੀ ਹੈ, ਜੇ ਥਾਣੇ ਦੇ ਲਿਖਣ ਦੇ ਬਾਵਜੂਦ ਵੀ ਜਨਾਨੀ ਵਾਰ-ਵਾਰ ਉਸ ਮੁੰਡੇ ਦੇ ਟੱਚ 'ਚ ਜਾਂਦੀ ਹੈ ਤਾਂ ਉਹ ਉਹਨੂੰ ਮੀਨਸ ਕਿ ਇਹ ਤਾਂ ਕਹੂਗਾ ਹੀ, ਉਹਨੂੰ ਸ਼ਾਬਾਸ਼ ਤੇ ਨਹੀਂ ਦਊਗਾ, ਜਾ ਕੇ ਉਹਦੇ ਗਲ ਦੇ ਵਿੱਚ ਫੁੱਲਾਂ ਦਾ ਹਾਰ ਪਾ ਦਊਗਾ। ਤੇ ਇਹ ਆ ਗਈ ਜੀ, ਇਹਨੇ ਕਿਹਾ ਕਿ ਮੈਨੂੰ ਉਹਦੇ ਡੈਡੀ ਨੇ ਗਾਲਾਂ ਉਹ ਕਰਨਾ। ਮੈਂ ਕਿਹਾ ਤੂੰ ਗਈ ਕੀ ਕਰਨ ਸੀਗਾ, ਗਈ ਕੀ ਕਰਨ ਸੀ? ਇੰਨੀ ਗੱਲ ਦੇ ਵਿੱਚ ਆਪਣੀ ਹੱਥੋਂ ਪਾਈ ਹੋ ਗਈ ਜੀ। ਉਹਦੇ ਬਾਅਦ ਜੀ ਇਹਨੇ ਪਤਾ ਨਹੀਂ ਕੀ ਪੋਲਿਟਿਕਸ ਕੀਤਾ। ਇਹਨੇ ਜੀ ਬੰਦੇ ਬੁਲਾਏ, ਛੇ ਜੈਂਟਸ ਸੀਗੇ ਤੇ ਤਿੰਨ ਲੇਡੀਜ਼, ਮੈਨੂੰ ਕੁੱਟਮਾਰ ਕਰਾ ਕੇ ਪਤਾ ਨਹੀਂ ਕੋਈ ਨਸ਼ੀਲਾ ਨਸ਼ੀਲਾ ਪਦਾਰਥ ਦੇ ਕੇ ਜੀ ਮੈਨੂੰ ਆਪਣੇ ਇਹਨਾਂ ਨੇ ਮੇਰੇ ਨਾਲ ਬਹੁਤ ਜ਼ਿਆਦਤੀ ਕੀਤੀ ਹੈ।
ਤੁਸੀਂ ਕਹਿ ਰਹੇ ਹੋ ਕਿ ਹਨਾ ਮੇਰੇ ਕੋਲ ਪੱਕੇ ਪ੍ਰੂਫ ਸੀਗੇ ਹਨਾ, ਕਿਉਂਕਿ ਮੈਂ ਤਾਂ ਇਹੀ ਚਾਹੁੰਦਾ, ਜੋ ਦੇਖਣਾ ਹੁੰਨਾ ਕਿ ਕੋਈ ਵੀ ਮਾਂ ਜਾਂ ਪਿਓ ਜਾਂ ਭਰਾ ਨਹੀਂ ਚਾਹੁੰਦਾ ਕੁੜੀ ਦਾ ਘਰ ਖਰਾਬ ਹੋਵੇ, ਪਰ ਤੁਸੀਂ ਫੇਰ ਵੀ ਕਹਿ ਰਹੇ ਹੋ ਕਿ ਮੇਰੇ ਕੋਲ ਪੱਕੇ ਪ੍ਰੂਫ ਸੀਗੇ, ਮੈਂ ਦੋ ਤਿੰਨ ਵਾਰ ਉਹਨੂੰ ਰੰਗੇ ਹੱਥ ਫੜ ਲਿਆ। ਤੇ ਜਦੋਂ ਤੁਸੀਂ ਆਹ ਚੀਜ਼ਾਂ ਆਪਣੇ ਸਹੁਰਿਆਂ ਸਾਹਮਣੇ ਰੱਖੀਆਂ ਤਾਂ ਉਹਨਾਂ ਨੇ ਉਹਨਾਂ ਦਾ ਕੀ ਰਿਐਕਸ਼ਨ ਸੀਗਾ, ਉਹਨਾਂ ਨੇ ਤੁਹਾਨੂੰ ਕੀ ਕਿਹਾ? ਕੁਛ ਨਾ ਕੁਛ ਤਾਂ ਕਿਹਾ ਹੋਣਾ ਉਹਨਾਂ।
ਭੈਣ ਉਹਦੀ ਰੋਂਗ ਹੈ, ਮੈਂ ਉਹਨਾਂ ਨੂੰ ਰਿਕਾਰਡਿੰਗ ਦਿਖਾ ਰਿਹਾ। ਫਿਰ ਉਹ ਪਲੱਸ ਕਹਿ ਕਹਿ ਰਿਹਾ ਕਿ ਤੂੰ ਫੋਨ ਤੋੜ ਦੇ। ਉਹ ਕੀ ਹੈ ਵੀਰ ਜੀ, ਉਹ ਮੇਰੇ ਇਕੱਲੇ ਹੋਣ ਦਾ ਫਾਇਦਾ ਉਠਾ ਰਿਹਾ ਕਿ ਮੈਨੂੰ ਹੀ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ। ਮੇਰੀ ਗਲਤੀ ਕੀ ਸੀ? ਮੇਰੇ ਭੋਲੇਪਨ ਦਾ ਵੇ, ਮੇਰੀ ਕੁਆਲੀਫਿਕੇਸ਼ਨ ਨਾਲ। ਮੈਂ ਸਾਰੇ ਵੀਰਾਂ ਨੂੰ ਇਹੀ ਰਿਕਵੈਸਟ ਕਰਦਾ ਵੀਰ ਜੀ, ਕੁਆਲੀਫਿਕੇਸ਼ਨ ਹੀ ਇਨਸਾਨ ਦਾ ਫਸਟ ਨੇਤਰ ਹੈ, ਆਪਾਂ ਕਹਿੰਦੇ ਥਰਡ ਨੇਤਰ ਹੈ। ਪਲੀਜ਼ ਆਪਣੇ ਬੱਚਿਆਂ ਨੂੰ ਪੜ੍ਹਾਓ ਕਿ ਉਹ ਇਸ ਤਰ੍ਹਾਂ ਮੀਨਸ ਕਿ ਓਵਰ ਇੰਟਰਸਟ ਨਾ ਜਨਾਨੀਆਂ ਤੇ ਕਰਨ ਕਿ ਪ੍ਰੋਪਰਟੀ ਜੋ ਹੈਂਡਓਵਰ ਜਨਾਨੀਆਂ ਨੂੰ ਦੇਣਾ ਕਿ ਜਨਾਨੀਆਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਮਿਸਬਿਹੇਵ ਕਰਕੇ ਉਹਨਾਂ ਨੂੰ ਮਾਰਨ ਤੱਕ ਜਾਣ। ਪਲੀਜ਼ ਮੈਂ ਇਹੀ ਬੇਨਤੀ ਕਰਦਾ ਗੌਰਵ ਜੀ, ਮੈਂ ਸਾਰੇ ਸਮਾਜ ਨੂੰ ਬਾਈ ਰਿਕਵੈਸਟ ਬੇਨਤੀ ਕਰਦਾ ਕਿ ਨੈਵਰ ਟਰਸਟ, ਜ਼ਿਆਦਾ ਇੰਟਰਸਟ ਨਾ ਕਰੋ ਤੁਸੀਂ।
ਤੇ ਇੱਕ ਤੁਸੀਂ ਜੀ ਹੈ ਨਾ, ਮੈਂ ਤਾਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਨਾ ਤੁਸੀਂ ਜੋ ਵੀ ਦੌਰ ਤੋਂ ਗੁਜ਼ਰਦੇ ਪਏ ਹੋ ਨਾ, ਮੈਂ ਤੁਹਾਡੀ ਪਹਿਲਾਂ ਫੋਟੋਆਂ ਦੇਖੀਆਂ ਨਾ, ਪਹਿਲਾਂ ਤਾਂ ਤੁਸੀਂ ਇੱਕਦਮ ਹਨਾ ਪੰਜਾਬੀ ਸੋਹਣੇ ਸੁਨੱਖੇ ਗੱਭਰੂ ਸੀਗੇ ਹਨਾ, ਹੁਣ ਤੁਸੀਂ ਡਿਪਰੈਸ਼ਨ ਦੇ ਸ਼ਿਕਾਰ ਹੋ ਚੁੱਕੇ ਹੋ ਹਨਾ, ਕਿ ਮਤਲਬ ਹੁੰਦਾ ਹੀ ਆ ਹਰੇਕ ਦਾ, ਜਦੋਂ ਬੰਦੇ ਦਿਮਾਗ ਤੇ ਪੈਂਦੀ ਹੈ ਨਾ, ਬਹੁਤ ਬੰਦੇ ਦੀ ਸਿਹਤ 'ਚ ਤਬਦੀਲੀ ਪੈਂਦੀ ਆ। ਮੈਂ ਤੁਹਾਨੂੰ ਆਹ ਕਹਿਣਾ ਕਿ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ ਹਨਾ, ਜਾਂ ਸੋਸ਼ਲ ਮੀਡੀਆ ਤੋਂ, ਤੁਸੀਂ ਕੀ ਚਾਹੁੰਦੇ ਹੋ ਕਿ ਹਨਾ, ਤੁਸੀਂ ਦੱਸੋ, ਤੁਸੀਂ ਆਪਣੀ ਦਿਲ ਦੀ ਗੱਲ ਦੱਸੋ, ਤੁਸੀਂ ਕੀ ਚਾਹੁੰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹੀ ਮੈਸੇਜ ਦੇਣ ਜਾਣਾ, ਵੋਮਨ ਸੈੱਲ ਲਾ ਲਓ ਜਾਂ ਮੈਨ ਆਫ ਪਾਵਰ ਲਾ ਲਓ, ਮੀਨਸ ਕਿ ਇਹ ਨਹੀਂ ਕਿ ਆਪਾਂ ਵੋਮਨ ਸੈੱਲ ਦੇ ਵਿੱਚ ਲੇਡੀਜ਼ ਦੀ ਹੀ ਕਰਨੀ ਹੈ, ਮੈਨ ਆਫ ਸੈੱਲ ਦੇ ਵਿੱਚ ਬੰਦੇ ਦੀ ਕਰਨੀ। ਤੁਸੀਂ ਉਸ ਚੀਜ਼ ਦੀ ਇਨਵੈਸਟੀਗੇਸ਼ਨ ਕਰੋ, ਉਸ ਚੀਜ਼ ਦਾ ਪੂਰਾ ਦੇਖੋ, ਜਿਹਦੀ ਗਲਤੀ ਉਹਦੀ ਗਲਤੀ ਕੱਢੋ। ਆਪਾਂ ਕੀ ਕਰਦੇ ਹਾਂ ਜੀ, ਬੰਦੇ ਨੂੰ ਦਬਾਇਆ ਜਾਂਦਾ, ਉਹਦੀ ਸੁਣੀ ਨਹੀਂ ਜਾਂਦੀ, ਉਹਨੂੰ ਇੱਕ ਬਸ ਕਿ ਪ੍ਰੈਸ਼ਰਾਈਜ਼ ਹੀ ਕੀਤਾ ਜਾਂਦਾ। ਕਿਤੇ ਵੀ ਬੰਦੇ ਦੀ ਵੀਰ ਜੀ ਨਹੀਂ ਸੁਣੀ ਜਾਂਦੀ, ਉਹ ਰਿਕੁਐਸਟ ਕਰਦਾ, ਉਹਦੇ ਕੋਲ ਇੱਕ ਚੀਜ਼ ਹੈਗੀ, ਜਦ ਕਿ ਇੱਕ ਭਰਾ ਕਹਿ ਰਿਹਾ ਕਿ ਤੂੰ ਫੋਨ ਤੋੜ ਦੀ, ਭਰਾ ਵੀਰ ਜੀ ਫੋਨ ਕਿਸ ਚੀਜ਼ ਲਈ ਤੁੜਾਉਂਦਾ ਵਾ?
ਠੀਕ ਹੈ। ਵੱਡਾ ਮੁੱਦਾ ਹੈਗਾ ਵਾ ਕਿ ਮੁੰਡਿਆਂ ਲਈ ਕੋਈ ਕਾਨੂੰਨ ਨਹੀਂ ਹੈਗਾ। ਤੁਸੀਂ ਸਰਕਾਰ ਅੱਗੇ ਕੀ ਮੰਗ ਕਰਦੇ ਹੋ ਕਿ ਮੁੰਡਿਆਂ ਲਈ ਕਾਨੂੰਨ ਆਉਣਾ ਚਾਹੀਦਾ? ਦੱਸੋ ਇਸ ਬਾਰੇ। ਇਸ ਕਰਕੇ ਬਹੁਤ ਹੀ ਘਰ ਖਰਾਬ ਹੋ ਚੁੱਕੇ ਆ, ਕਿਉਂਕਿ ਡਿਪਰੈਸ਼ਨ ਦੇ ਵਿੱਚ ਆ ਕੇ ਹਨਾ ਲੋਕੀ ਕਹਿੰਦੇ ਆ ਜਾਂ ਬੱਚੇ ਕਹਿੰਦੇ ਆ ਕਿ ਮੈਂ ਨਾ ਸੁਸਾਈਡ ਕਰ ਲੈਣਾ, ਕੁਛ ਕਰ ਲੈਣਾ। ਏਦਾਂ ਹੀ ਅੱਜ ਸਾਡੇ ਕੋਲ ਕੇਸ ਆਇਆ, ਕਿਸੇ ਸਿਸਟਰ ਦਾ ਫੋਨ ਆਇਆ, ਕਹਿੰਦੀ ਵੀਰ ਜੀ ਮੇਰਾ ਬ੍ਰਦਰ ਬਹੁਤ ਪਰੇਸ਼ਾਨ ਆ, ਉਹ ਮੈਨੂੰ ਫੋਨ ਕਰਕੇ ਕਹਿੰਦਾ ਕਿ ਮੈਂ ਸੁਸਾਈਡ ਕਰ ਲੈਣਾ ਵਾ। ਤੇ ਤੁਸੀਂ ਦੱਸੋ, ਤੁਸੀਂ ਆਪਣੀ ਰਾਏ ਦਿਓ, ਤੁਸੀਂ ਇਸ ਚੀਜ਼ ਤੋਂ ਗੁਜ਼ਰ ਚੁੱਕੇ ਹੋ, ਮੁੰਡਿਆਂ ਦੇ ਵਿੱਚ ਮੁੰਡਿਆਂ ਲਈ ਨਹੀਂ ਕਾਨੂੰਨ ਹੈਗਾ ਵਾ, ਉਹਦਾ ਭੁਗਤਾਈ ਕਿਹਨੂੰ ਕਰਨੀ ਪੈ ਰਹੀ ਹੈ, ਤੇ ਸਰਕਾਰ ਅੱਗੇ ਕੀ ਮੰਗ ਕਰਦੇ ਹੋ ਕਿ ਮੁੰਡਿਆਂ ਲਈ ਕੀ ਕਾਨੂੰਨ ਆਉਣਾ ਚਾਹੀਦਾ?
ਆਉਣਾ ਚਾਹੀਦਾ, ਮੁੰਡਿਆਂ ਦੀ ਸੁਣਵਾਈ ਕਰਨੀ ਚਾਹੀਦੀ ਹੈ। ਦੇਖੋ ਕੋਈ ਵੀ ਪੱਖ ਹੈ, ਉਹਨਾਂ ਦਾ ਪੱਖ ਸੁਣਨਾ ਚਾਹੁੰਦਾ, ਆਪਾਂ ਤਾਂ ਮੁੰਡਿਆਂ ਦੀ ਸੁਣਦੇ ਨਹੀਂ ਵੀਰ ਜੀ। ਆਫਟਰ ਇੱਕ ਮੁੰਡਾ ਜਾਂਦਾ, ਉਹਦੇ ਕੋਲ ਐਵੀਡੈਂਸ ਹੈਗਾ ਉਹਦੀ। ਦੇਖੋ ਮੈਂ ਇਹ ਨਹੀਂ ਕਹਿੰਦਾ ਕਿ ਮੁੰਡਿਆਂ ਲਈ ਹੀ ਕਾਨੂੰਨ ਲਿਆਓ, ਬਾਈ ਦੇ ਵੇ ਕੋਈ ਮੁੰਡਾ ਨਸ਼ਾ ਕਰਦਾ ਉਹਨੂੰ ਵੀ ਸੱਚ ਕਹਿ ਦਿਓ, ਇੱਕ ਸੱਚ ਦਾ ਤਾਂ ਸਾਥ ਦਿਓ ਵੀਰ ਜੀ। ਤੁਸੀਂ ਦੇਖੋ ਕੁੜੀ ਦੀ ਅਕਸਰ ਜੇ ਕੁੜੀ ਦੀ ਗਲਤੀ ਤਾਂ ਕੁੜੀ ਦੀ ਗਲਤੀ ਕੱਢੋ, ਮੁੰਡੇ ਦੀ ਗਲਤੀ ਤਾਂ ਮੁੰਡੇ ਦੀ ਕੱਢੋ। ਮੁੰਡੇ ਦੀ ਤਾਂ ਕੋਈ ਸੁਣਦੇ ਨਹੀਂ, ਮੁੰਡੇ ਨੂੰ ਤਾਂ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ, ਉਹਨੂੰ ਪ੍ਰੈਸ਼ਰਾਈਜ਼ ਕਰਕੇ ਜੀ ਇਹ ਜਾਂ ਇਹ ਇਹ ਉਹਦੇ ਨਾਲ ਉਹ ਮਿਸੀ ਨੂੰ ਤੋਰਿਆ ਜਾਂਦਾ ਹੈ। ਬਾਅਦ ਦੇ ਵਿੱਚ ਉਹਦੀ ਇੱਕ ਮੀਨਸ ਕਿ will power ਵਧਾਈ ਜਾਂਦੀ ਹੈ ਵੀਰ ਜੀ, ਕਿ ਉਹਨੂੰ ਇਹ ਕਿਹਾ ਜਾਂਦਾ ਕਿ ਤੂੰ ਹੋਰ ਤੇਰੀ will power ਆਪਾਂ ਵਧਾਤੀ, ਤੂੰ ਹੋਰ ਇਹਨੂੰ ਮੀਨਸ ਕਿ ਟੌਰਚਰ ਕਰ, ਇਸ ਤਰ੍ਹਾਂ ਹੁੰਦਾ ਹੈ।
ਤੇ ਤੁਸੀਂ ਹਨਾ ਸਾਡੇ ਨਾਲ ਜੁੜੇ ਹੋ ਤੇ ਤੁਸੀਂ ਰਜੀਵ ਜੀ ਦੀ ਗੱਲਬਾਤ ਵੀ ਕੀਤੀ ਰਜੀਵ ਜੀ ਨਾਲ ਹਨਾ, ਉਹਨਾਂ ਨੇ ਆਪਣੀ ਸਾਰੀ ਸਟੋਰੀ A to Z ਸੁਣਾਈ। ਅਸੀਂ ਸਰਕਾਰ ਮੂਹਰੇ, ਪ੍ਰਸ਼ਾਸਨ ਮੂਹਰੇ ਤੇ ਸਾਡੀ ਜਿਹੜੀ ਟੀਮ ਹੈਗੀ ਆ ਆਵਾਜ਼ ਪਾਵਰ ਵੂਮੈਨ, ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਕਿ ਮੁੰਡਿਆਂ ਦੇ ਨਾਲ ਅਸੀਂ ਖੜੇ ਰਹੀਏ। ਅਸੀਂ ਪਹਿਲਾਂ ਵੀ ਕਾਫੀ ਕੋਸ਼ਿਸ਼ ਕਰ ਚੁੱਕੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਕਰਦੇ ਰਵਾਂਗੇ। ਅਸੀਂ ਸਰਕਾਰ ਮੂਹਰੇ, ਪ੍ਰਸ਼ਾਸਨ ਮੂਹਰੇ ਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜੋ ਵੀ ਰਜੀਵ ਜੀ ਦਾ ਕੇਸ ਹੈਗਾ ਉਹ ਤੁਸੀਂ ਤੇ ਪ੍ਰੋਪਰ ਇਨਵੈਸਟੀਗੇਸ਼ਨ ਕਰੋ।
ਪੂਰੀ ਇਨਵੈਸਟੀਗੇਸ਼ਨ ਕਰੋ। ਜੇ ਤਾਂ ਰਜੀਵ ਜੀ ਤੁਹਾਨੂੰ ਗਲਤ ਲੱਗਦੇ, ਤੁਸੀਂ ਇਹਨਾਂ ਦੇ ਪਰਚਾ ਪਾ ਦਿਓ, ਅਸੀਂ ਤੁਹਾਨੂੰ ਕਹਿੰਦੇ ਆ ਜੀ, ਪਰ ਇਹਦੀ ਇਨਵੈਸਟੀਗੇਸ਼ਨ ਤਾਂ ਕਰੋ। ਤੇ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਜੇ ਰਜੀਵ ਜੀ ਨੂੰ ਇਨਸਾਫ ਨਹੀਂ ਮਿਲਿਆ ਤਾਂ ਅਸੀਂ ਫੇਰ ਨੈਕਸਟ ਪੋਡਕਾਸਟ ਤੇ ਕਰਾਂਗੇ। ਅਸੀਂ ਦੇਖਾਂਗੇ ਕਿ ਸਾਡੀ ਆਵਾਜ਼, ਸਾਡੀ ਮੁੰਡਿਆਂ ਦੀ ਆਵਾਜ਼ ਕਿੱਥੇ ਤੱਕ ਜਾ ਰਹੀ ਆ, ਕਿਉਂਕਿ ਸਾਡੀ ਐਨਜੀਓ ਹੈ ਹਮੇਸ਼ਾ ਮੁੰਡਿਆਂ ਲਈ ਖੜੀ ਹੈ। ਤੇ ਅਸੀਂ ਪ੍ਰਸ਼ਾਸਨ ਮੂਹਰੇ ਇਹੀ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜੋ ਵੀ ਰਜੀਵ ਜੀ ਦਾ ਕੇਸ ਹੈਗਾ ਵਾ, ਤੁਸੀਂ ਉੱਤੇ ਪੂਰੀ ਇਨਵੈਸਟੀਗੇਸ਼ਨ ਕਰੋ, A to Z ਉਹਨਾਂ ਕੋਲ ਸਾਰੇ ਪ੍ਰੂਫ ਹੈਗੇ ਆ, ਤੁਸੀਂ ਕੱਲਾ ਕੱਲਾ ਪ੍ਰੂਫ ਦੇਖੋ। ਜੇ ਉਹ ਦੋਸ਼ੀ ਪਾਏ ਜਾਂਦੇ, ਤੁਸੀਂ ਉਹਨਾਂ ਤੇ ਕਾਰਵਾਈ ਕਰੋ। ਪਰ ਜੋ ਉਹਨਾਂ ਨੇ ਪ੍ਰੂਫ ਦਿਖਾਏ ਆ, ਮੈਨੂੰ ਨਹੀਂ ਲੱਗਦਾ ਕਿ ਹਨਾ ਕਿ ਉਹ ਦੋਸ਼ੀ ਹੋਊਗੇ। ਬਾਕੀ ਤੁਸੀਂ ਆਪਣੀ ਹਨਾ ਕਾਨੂੰਨ ਦਾ ਤੁਹਾਨੂੰ ਜ਼ਿਆਦਾ ਪਤਾ ਜੀ, ਲਾਅ ਦਾ ਤੁਹਾਨੂੰ ਜ਼ਿਆਦਾ ਪਤਾ, ਲਾਅ ਦੇ ਹਿਸਾਬ ਨਾਲ ਜੋ ਤੁਹਾਡੀ ਇਨਵੈਸਟੀਗੇਸ਼ਨ ਆ ਤੁਸੀਂ ਪ੍ਰੋਪਰ ਕਰੋ ਤੇ ਰਜੀਵ ਜੀ ਨੂੰ ਇਨਸਾਫ ਦਿਵਾਓ, ਕਿਉਂਕਿ ਰਜੀਵ ਜੀ ਇੰਨੇ ਕੁ ਪਰੇਸ਼ਾਨ ਹੋ ਚੁੱਕੇ ਆ, ਕਿਉਂਕਿ ਉਹਨਾਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਨਹੀਂ ਤਾਂ ਸੁਸਾਈਡ ਕਮਿਟ ਕਰ ਲੈਣਾ ਵਾ, ਕਿਉਂਕਿ ਇਸ ਟਾਈਮ ਇਕੱਲੇ ਹੋ ਚੁੱਕੇ ਆ, ਮਾਂ ਪਿਓ ਉਹਨਾਂ ਦੇ ਹੈ ਨਹੀਂਗੇ, ਭਰਾ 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 ਭੈਣ ਉਹਨਾਂ ਨੂੰ ਕੋਈ ਪੁੱਛਦਾ ਨਹੀਂਗਾ, ਉਹ ਮਤਲਬ ਕਦੇ ਇੱਧਰ ਕਦੇ ਉੱਧਰ ਭਟਕਦੇ ਰਹਿੰਦੇ ਆ। ਮੇਰੇ ਕੋਲ ਵੀ ਆਏ ਸੀਗੇ, ਸਾਡੀ ਐਨਜੀਓ ਕੋ ਆਏ ਸੀਗੇ, ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਉਹਨਾਂ ਦੀ ਗੱਲ ਸੋਸ਼ਲ ਮੀਡੀਆ ਰਾਹੀਂ ਤੁਹਾਡੇ ਕੋਲ ਲੈ ਕੇ ਆਉਣ ਦੀ। ਤੇ ਬਾਕੀ ਬਸ ਇਹੀ ਕਹਿਣਾ ਚਾਹੁੰਦੇ ਆ ਨਾ ਕਿ ਮੁੰਡਿਆਂ ਲਈ ਕਾਨੂੰਨ ਲੈ ਕੇ ਆਓ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਹੋਰ ਰਜੀਵ ਪ੍ਰਾਸ਼ਰ ਵਾਂਗੂ ਦਰ ਦਰ ਨਾ ਭਟਕਦਾ ਰਹੇ।